ਨੈਕਸਟ ਆਪਣੇ ਕੋਲ ਚੈਪਟਰ ਆਉਂਦਾ ਜੀ Financial Statement Analysis ਬਾਰੇ। ਸਭ ਤੋਂ ਪਹਿਲਾਂ ਇਹਦੇ ਵਿੱਚ ਹੈਗਾ ਫਾਈਨੈਂਸ਼ੀਅਲ ਸਟੇਟਮੈਂਟ ਬਾਰੇ। ਮੈਂ ਮਾੜੇ ਮੋਟੇ ਨਾਲ ਫੋਟੋ ਦਿਖਾ ਦਿੰਦਾ। ਆਪਾਂ ਪਹਿਲਾਂ ਗੱਲ ਕਰੀਏ ਬੈਲੈਂਸ ਸ਼ੀਟ ਜਿਹੜੀ ਕੰਪਨੀ ਦੀ ਹੁੰਦੀ ਹੈ ਮੇਨ ਚੀਜ਼ ਹੈ। ਦੋ ਮੇਨਲੀ ਫਾਈਨੈਂਸ਼ੀਅਲ ਸਟੇਟਮੈਂਟ ਨੇ, ਇੱਕ ਫਾਈਨੈਂਸ਼ੀਅਲ ਆਪਣੀ ਬੈਲੈਂਸ ਸ਼ੀਟ ਹੈ, ਇੱਕ ਆਪਣੇ ਕੋਲ ਹੈਗਾ ਜੀ P and L statement. Account ਨਹੀਂ ਹੈ, ਸਟੇਟਮੈਂਟ ਹੈ, ਉਹ ਵੀ ਬੜੀ ਪਿਆਰੀ ਹੈ। ਪਹਿਲਾਂ ਬੈਲੈਂਸ ਸ਼ੀਟ ਬਾਰੇ ਗੱਲ ਕਰਦੇ ਹਾਂ, ਉਹ ਜ਼ਿਆਦਾ ਇੰਪੋਰਟੈਂਟ ਹੈ। ਦੋ ਕੈਟਾਗਰੀਜ਼ ਹੁੰਦੀਆਂ ਨੇ, ਪਹਿਲੀ ਹੈਗੀ ਹੈ ਇਕੁਇਟੀ ਐਂਡ ਲਾਇਬਿਲਿਟੀ, ਦੂਸਰੀ ਹੈਗੀ ਐਸੈਟ। ਪਹਿਲਾਂ ਇਕੁਇਟੀ ਐਂਡ ਲਾਇਬਿਲਿਟੀ ਉੱਪਰ ਸ਼ੋ ਹੁੰਦੀ ਹੈ, ਐਸੈਟ ਨੀਚੇ ਸ਼ੋ ਹੁੰਦੇ ਨੇ। ਪਾਰਟਨਰਸ਼ਿਪ 'ਚ ਇੱਧਰ ਇੱਧਰ ਸੀਗਾ, ਇੱਥੇ ਵਰਟੀਕਲ ਫਾਰਮ ਹੁੰਦੀ ਹੈ, ਠੀਕ। ਦੂਸਰਾ ਪੁਆਇੰਟ, ਇਕੁਇਟੀ ਐਂਡ ਲਾਇਬਿਲਿਟੀ ਵਿੱਚ ਤਿੰਨ ਹੈੱਡ ਨੇ, ਐਸੈਟ ਦੇ ਵਿੱਚ ਦੋ ਹੈੱਡ ਨੇ। ਇਕੁਇਟੀ ਐਂਡ ਲਾਇਬਿਲਿਟੀ ਦੇ ਵਿੱਚ ਹੈੱਡ ਦੇ ਨਾਮ ਜਿਹੜੇ ਹੈਗੇ ਨੇ ਉਹ ਸ਼ੇਅਰ ਹੋਲਡਰ ਫੰਡ ਹੈ, ਇੱਕ ਨਾਨ ਕਰੰਟ ਲਾਇਬਿਲਿਟੀ ਹੈ, ਇੱਕ ਕਰੰਟ ਲਾਇਬਿਲਿਟੀ ਹੈ। ਐਸੈਟ ਦੇ ਵਿੱਚ ਨਾਨ ਕਰੰਟ ਐਸੈਟ ਹੈ, ਕਰੰਟ ਐਸੈਟ ਹੈ। ਹੁਣ ਮੈਂ ਨਾਮ ਪੜ੍ਹ ਕੇ ਦੱਸ ਦਿੰਦਾ ਨਾ, ਤੁਹਾਨੂੰ ਮਾੜਾ ਮੋਟਾ ਸਮਝਾ ਵੀ ਦਿੰਦਾ। ਹੈਡਸ ਦੇ ਵਿੱਚ ਦੇਖੋ, ਇਕੁਇਟੀ ਲਾਇਬਿਲਿਟੀ ਦੇ ਵਿੱਚ ਤੁਹਾਨੂੰ ਇੱਕ ਹੈਡ ਹੋਰ ਨਜ਼ਰ ਆਏਗਾ, ਉਹਦੇ ਬਾਰੇ ਗੱਲ ਕਰਦੇ ਹਾਂ। ਸ਼ੇਅਰ ਕੈਪੀਟਲ ਹੈ, ਠੀਕ ਹੈ, ਰਿਜ਼ਰਵ ਐਂਡ ਸਰਪਲਸ ਜਿਹਦੇ ਵਿੱਚ ਸਾਰਾ ਪ੍ਰੋਫਿਟ ਵਗੈਰਾ ਆਏਗਾ। Money received against share warrants ਹੈ। ਸ਼ੇਅਰ ਵਾਰੰਟਸ ਕਿਆ ਚੀਜ਼ ਹੈ? ਇੱਕ ਪਾਰਟਿਕੂਲਰ ਪ੍ਰਾਈਸ ਦੇ ਉੱਤੇ ਪਹਿਲਾਂ ਹੀ ਵਾਰੰਟ ਇਸ਼ੂ ਕਰ ਦਿੰਦੇ ਨੇ ਕਿ ਵੀ ਤੁਹਾਨੂੰ ਸ਼ੇਅਰ ਇਸ਼ੂ ਕਰ ਦੇਵਾਂਗੇ ਥੋੜ੍ਹੀ ਦੇਰ ਬਾਅਦ, ਠੀਕ ਹੈ, ਵੀ ਆ ਤੁਸੀਂ ਇਸ ਤੇ ਗੱਲ ਦਾ ਸਬੂਤ ਲੈ ਲਓ, ਉਹਦੇ ਪੈਸੇ ਆਏ ਪਏ ਹੁੰਦੇ ਨੇ। ਸ਼ੇਅਰ ਕੈਪੀਟਲ ਨਹੀਂ ਹੁੰਦੀ ਉਹਦੇ, ਇਹ ਵਾਰੰਟਸ ਹੁੰਦੇ ਨੇ, ਸਰਟੀਫਿਕੇਟ ਵਰਗੇ ਹੁੰਦੇ ਨੇ। ਅੱਜ ਕੱਲ੍ਹ ਪਤਾ ਨਹੀਂ ਮਿਲਦਾ ਕਿ ਨਹੀਂ ਮਿਲਦਾ। ਦੂਸਰਾ point, share application pending allotment. By chance suppose ਕਰੋ ਵੀ ਜਦੋਂ ਅਲੋਟਮੈਂਟ ਇਹਨਾਂ ਨੇ ਕੀਤੀ, ਜਦੋਂ ਐਪਲੀਕੇਸ਼ਨ ਮਤਲਬ ਮੰਗਵਾਈ, ਪੈਸੇ ਆਏ, ਉਸ ਟਾਈਮ ਇਕੱਤੀ ਮਾਰਚ ਦੀ ਡੇਟ ਆ ਰਹੀ ਸੀਗੀ ਅਤੇ ਇਹਨਾਂ ਨੇ ਅਲੋਟਮੈਂਟ ਕਰਨ 'ਤੇ ਦੇਰ ਹੀ ਲਾਤੀ। ਹੁਣ ਹਾਲੇ ਅਲੋਟਮੈਂਟ ਹੋਈ ਨਹੀਂ ਹੈਗੀ ਅਤੇ ਐਪਲੀਕੇਸ਼ਨ ਮਨੀ ਆ ਕੇ ਖੜ੍ਹ ਗਈ ਆਪਣੇ ਕੋਲ, ਪਰ ਆਪਣੇ ਕਲੋਜ਼ਿੰਗ ਦਿਖਾਣੀ ਹੈ, ਇਸ ਕਰਕੇ ਇਹ ਪੈਸਾ ਇੱਥੇ ਸ਼ੋਅ ਹੋ ਜਾਂਦਾ ਹੁੰਦਾ ਸ਼ੇਅਰ ਐਪਲੀਕੇਸ਼ਨ ਪੈਂਡਿੰਗ ਅਲੋਟਮੈਂਟ 'ਚ। ਤੀਸਰਾ ਹੈਗਾ ਨਾਨ ਕਰੰਟ ਲਾਇਬਿਲਿਟੀ, ਜਿਹਦੇ 'ਚ ਲੌਂਗ ਟਰਮ ਬੋਰੋਇੰਗ ਹੈ, ਬੈਂਕ ਬੁੰਕ ਤੋਂ ਲੋਨ ਲੈ ਲਏ ਜਿਵੇਂ। ਡੈਫਰਡ ਟੈਕਸ ਲਾਇਬਿਲਿਟੀ ਹੈ, ਅਗਰ ਆਪਾਂ ਨੂੰ ਪਤਾ ਵੀ ਟੈਕਸ ਦੇਣਾ ਪਏਗਾ, ਠੀਕ ਹੈ, ਤਾਂ ਉਹ ਐਜ਼ ਅ ਲਾਇਬਿਲਿਟੀ ਇੱਥੇ ਸ਼ੋਅ ਹੋਏਗਾ ਕਿ ਜਿਹੜਾ ਟੈਕਸ ਪੇਏਬਲ ਆਪਣਾ ਬਣਦਾ ਪਿਆ, ਠੀਕ ਹੈ ਜੀ, ਜਿਹੜਾ ਆਪਾਂ ਐਕਚੁਅਲ ਦੇ ਵਿੱਚ ਕਮਾਈ ਕਰ ਚੁੱਕੇ ਆ, ਉਸ ਟੈਕਸ ਆਪਣਾ ਆਪਣਾ ਨਿਕਾਲ ਲੈਂਦੇ ਹੁੰਦੇ ਆ, ਅਤੇ ਅਗਰ ਉਹ ਲਿਮਿਟ ਤੋਂ ਜ਼ਿਆਦਾ ਬਣਦਾ ਪਿਆ ਕਿ ਆਪਾਂ ਟੈਕਸ ਨਿਕਲਣਾ ਪੇ ਹੋਣ ਵਾਲਾ ਹੈਗਾ, ਤਾਂ ਇਹਦੇ ਡੈਫਰਡ ਟੈਕਸ ਲਾਇਬਿਲਿਟੀ ਬਣਦਾ। ਨਹੀਂ ਤਾਂ ਅਗਰ ਉਲਟਾ ਵੀ ਹੋ ਜਾਂਦਾ, ਕਈ ਵਾਰ ਡੈਫਰਡ ਟੈਕਸ ਐਸੈਟ ਵੀ ਬਣ ਜਾਂਦਾ, ਉਹ ਥੱਲੇ ਸ਼ੋਅ ਹੁੰਦਾ ਜੀ। ਫਿਲਹਾਲ ਇਹਦੀ ਟੈਨਸ਼ਨ ਨਾ ਲੈਣਾ, ਡੈਫਰਡ ਟੈਕਸ ਲਾਇਬਿਲਿਟੀ ਹੈ ਇਸ 'ਚ ਆਏਗੀ, ਡੈਫਰਡ ਟੈਕਸ ਐਸੈਟ ਨੀਚੇ ਆ ਜਾਏਗਾ ਜੀ ਐਸੈਟਸ ਵਿੱਚ। ਅਦਰ ਲੌਂਗ ਟਰਮ ਲਾਇਬਿਲਿਟੀ, ਹਾਂ, ਹੋਰ long term liability, other long term liability ਦੀ ਬੈਸਟ ਐਗਜ਼ਾਮਪਲ ਜਿਹੜਾ ਪ੍ਰੀਮੀਅਮ ਸੀਗਾ ਰਿਡੈਂਪਸ਼ਨ ਤੇ। ਤੇ ਇਸ ਤੋਂ ਇਲਾਵਾ ਅਗਰ ਆਪਣੇ ਕੋਲ ਹੁਣ ਲੌਂਗ ਟਰਮ ਪ੍ਰੋਵੀਜ਼ਨਸ ਵੀ ਆ ਸਕਦੀਆਂ ਨੇ, ਠੀਕ ਹੈ। ਇਸ ਤੋਂ ਇਲਾਵਾ ਕਰੰਟ ਲਾਇਬਿਲਿਟੀ, ਕਰੰਟ ਲਾਇਬਿਲਿਟੀ ਦੀ ਸ਼ਾਰਟ ਟਰਮ ਬੋਰੋਇੰਗ ਹੈ, ਟ੍ਰੇਡ ਪੇਏਬਲ ਨੇ, ਅਦਰ ਕਰੰਟ ਲਾਇਬਿਲਿਟੀ ਹੈ, ਸ਼ਾਰਟ ਟਰਮ ਪ੍ਰੋਵੀਜ਼ਨਸ ਹੈ, ਜਿਵੇਂ ਪ੍ਰੋਵੀਜ਼ਨ ਟੈਕਸ ਦੀ ਹੋ ਗਈ, ਪ੍ਰੋਵੀਜ਼ਨ ਫਾਰ ਡਾਊਟਫੁਲ ਡੈਟਸ ਦੀ ਹੋ ਗਈ, ਇਹ ਸ਼ਾਰਟ ਟਰਮ ਹੋ ਗਈਆਂ। Then assets ਦੇ ਵਿੱਚ ਪ੍ਰਾਪਰਟੀ, ਪਲਾਂਟ, ਇਕਵਿਪਮੈਂਟ, ਇਹ ਨਾਨ ਕਰੰਟ ਐਸੈਟਸ ਦਾ ਪਾਰਟ ਨੇ। ਇਹਦੇ ਵਿੱਚ tangible, intangible, work in progress, intangible asset under development, ਸਾਰੇ ਕੁਝ ਵਿੱਚ ਆ ਗਿਆ। ਨਾਨ ਕਰੰਟ ਇਨਵੈਸਟਮੈਂਟ ਵੀ ਹੁੰਦੀਆਂ ਨੇ, ਡੈਫਰਡ ਟੈਕਸ ਐਸੈਟ ਜਿਵੇਂ ਉੱਥੇ ਲਾਇਬਿਲਿਟੀ ਸੀ, ਐਸੈਟ ਵੀ ਹੁੰਦਾ। ਲੌਂਗ ਟਰਮ ਲੋਨ ਤੇ ਐਡਵਾਂਸ ਅਗਰ ਦੇ ਰੱਖਿਆ ਕਿਸੇ ਨੂੰ ਆਪਾਂ ਨੇ, ਹੋਰ ਵੀ ਨਾਨ ਕਰੰਟ ਐਸੈਟ ਪੁੱਠੇ ਸਿੱਧੇ ਹੋ ਸਕਦੇ ਨੇ।
ਕਰੰਟ ਐਸੈਟਸ ਦੇ ਵਿੱਚ current investment, inventory, trade receivable, cash, short term loan, ਹੋਰ ਕਰੰਟ ਐਸੈਟਸ ਜਿਵੇਂ ਕਿ ਪ੍ਰੀਪੇਡ ਐਕਸਪੈਂਸ ਹੋ ਗਿਆ, ਆਊਟਸਟੈਂਡਿੰਗ ਇਨਕਮ ਹੋ ਗਿਆ, ਉਹ ਅਦਰ ਕਰੰਟ ਐਸੈਟਸ ਆ ਜਾਣਗੇ। ਆਹ ਮਾੜੀ ਮੋਟੀ ਚੀਜ਼ਾਂ ਨੇ। ਹੁਣ ਮੇਨ ਗੱਲ ਹੈ ਵੀ ਤੁਹਾਨੂੰ ਯਾਦ ਰੱਖਣੇ ਪੈਣਗੇ। ਇਹਦੇ ਵਿੱਚ ਜਿਹੜੇ ਚੀਜ਼ਾਂ ਨੇ, ਘੱਟੋ ਘੱਟ ਸੌ ਡੇਢ ਸੌ ਆਈਟਮਾਂ ਤੁਹਾਡੀ ਬੁੱਕ 'ਚ ਲਿਖੀਆਂ ਹੋਣਗੀਆਂ, ਉਹ ਲਰਨ ਕਰ ਲੈਣਾ, ਫਲਾਣੀ ਫਲਾਣੀ ਚੀਜ਼ ਇਸ ਦੇ ਅੰਡਰ ਆਏਗੀ, ਠੀਕ ਹੈ। ਜਿਹੜੇ ਮੈਂ ਬੋਲਿਆ non current asset, current asset, ਇਹ ਹੈੱਡ ਨੇ, ਤੇ ਜਿਹੜਾ ਆਪਾਂ ਉਹਦੇ ਅੰਡਰ ਬੋਲੇ ਆ ਉਹਨੂੰ ਸਬ ਹੈੱਡ ਬੋਲਦੇ ਆ। ਤੁਹਾਨੂੰ ਇੱਕ ਗੱਲ ਕਰੀਏ, ਜਿਵੇਂ ਪ੍ਰੋਵੀਜ਼ਨ ਫॉर ਟੈਕਸ ਬਾਰੇ ਪੁੱਛ ਲਿਆ, ਪ੍ਰੋਵੀਜ਼ਨ ਫॉर ਟੈਕਸ ਕਿਆ ਹੈ? ਉਹਦਾ ਹੈੱਡ ਹੈ ਕਰੰਟ ਲਾਇਬਿਲਿਟੀ ਚ ਆਏਗਾ, ਉਹਦਾ ਸਬ ਹੈੱਡ ਹੈਗਾ ਸ਼ਾਰਟ ਟਰਮ ਪ੍ਰੋਵੀਜ਼ਨ, ਬਸ। ਨੈਕਸਟ ਆਪਣੇ ਕੋਲ Financial Statement Analysis ਦੇ ਵਿੱਚ ਤੋਂ, ਹਾਂ, ਜਿਹੜਾ ਆਪਣੇ ਕੋਲ statement of P and L ਹੈ, ਉਹਦਾ ਬੜਾ ਸਿੰਪਲ ਜਿਹਾ ਫਾਰਮੈਟ ਹੈ। ਪਹਿਲੇ ਦੋ ਰੈਵਨਿਊ ਤੇ ਅਦਰ ਇਨਕਮਸ ਨੇ। P R profit and loss account ਯਾਦ ਆ? ਬੜਾ ਖਲਾਰਾ ਪਾਇਆ ਹੁੰਦਾ ਸੀਗਾ, ਬੜੇ ਤਰ੍ਹਾਂ ਦੇ ਇਨਕਮ ਸੀਗੀਆਂ। ਇਨਕਮ ਸਿਰਫ ਦੋ ਰਹਿ ਗਏ ਹੁਣ, ਰੈਵਨਿਊ ਜਿਹੜੀ ਮੇਨ ਸੇਲ ਹੈ ਜਾਂ ਉਸ ਤੋਂ ਇਲਾਵਾ ਹੋਰ ਕੋਈ ਇਨਕਮ ਹੈ, ਪਹਿਲੇ ਦੋ ਪਾਰਟ। ਉਸ ਤੋਂ ਬਾਅਦ ਐਕਸਪੈਂਸ, ਟੋਟਲ ਰੈਵਨਿਊ ਕਰ ਲਿਆ। ਚੌਥਾ ਪਾਰਟ ਆਉਂਦਾ ਐਕਸਪੈਂਸਸ ਲਿਖਦੇ ਨੇ ਉਹ। ਐਕਸਪੈਂਸਸ ਦੇ ਵਿੱਚੋਂ ਕਾਫੀ ਕੁਝ ਹੋ ਸਕਦਾ। ਦੇਖੋ, ਕੋਸਟ ਆਫ ਮਟੀਰੀਅਲ ਕੰਜ਼ਿਊਮ ਹੋ ਸਕਦੀ ਹੈ, ਪਰਚੇਸ ਹੋ ਸਕਦਾ ਸਟਾਕ ਐਂਡ ਟ੍ਰੇਡ ਦਾ, ਇਨਵੈਂਟਰੀ ਜਿਹੜੀ ਚੇਂਜ ਹੋਈ ਹੈ, work in progress, stock in trade, employee benefit expense ਹੋ ਗਏ, ਫਾਈਨਾਂਸ ਦੀ ਕੋਸਟ ਹੋ ਗਈ, ਡੈਪਰੀਸ਼ੀਏਸ਼ਨ ਹੋ ਗਿਆ, ਹੋਰ ਜਿਹੜੇ ਸਾਰੇ ਖਰਚੇ ਉਲਟ ਜਿਹੜੇ ਵੀ ਖਰਚੇ ਨੇ ਸਾਰੇ ਦੇ ਸਾਰੇ ਇੱਥੇ ਸ਼ੋ ਹੋ ਜਾਣਗੇ। ਤੇ ਟੋਟਲ ਖਰਚੇ ਦਾ ਟੋਟਲ ਰੈਵਨਿਊ ਦਾ ਮਾਈਨਸ ਕਰਕੇ ਪ੍ਰੋਫਿਟ ਨਿਕਲੇਗਾ। ਇਹ ਪ੍ਰੋਫਿਟ ਨਿਕਲ ਗਿਆ ਬਿਫੋਰ ਟੈਕਸ ਵਾਲਾ। ਫਿਰ ਇਹਦੇ ਵਿੱਚ ਟੈਕਸ ਮਾਈਨਸ ਕਰ ਦਾਂਗੇ, ਫਿਰ ਕਹਾਂਗੇ ਪ੍ਰੋਫਿਟ ਆਫਟਰ ਟੈਕਸ। ਠੀਕ ਹੈ ਜੀ, ਆ ਆਪਣਾ ਕੰਮ ਇੱਥੇ ਨਿਬੜ ਗਿਆ। ਅੱਗੇ ਆਹ ਇਹ ਦੇਖੋ, ਕਾਮਨ ਸਾਈਜ਼ ਤੇ comparative balance sheet, common size ਤੇ ਕੰਪੈਰੀਟਿਵ ਸਟੇਟਮੈਂਟਸ ਜਿਹੜੀਆਂ ਨੇ ਬਹੁਤ ਸੌਖੀਆਂ ਨੇ, ਬੜੀਆਂ ਪਿਆਰੀਆਂ ਨੇ। ਪਲੀਜ਼ ਬੁੱਕ ਚੋਂ ਆਪ ਕਰ ਲੈਣਾ। ਇੱਕ ਹਿੰਟ ਦੇ ਦੇਣਾ ਫਿਰ ਵੀ, ਕੰਪੈਰੀਟਿਵ ਜਿਹੜੀ ਹੈ ਉਹਦੇ ਵਿੱਚ ਐਵੇਂ ਕਾਲਮ ਬਣਦੇ ਨੇ। ਹਾਂ, ਜਿਵੇਂ ਦੋ ਹਜ਼ਾਰ ਵੀਹ ਦਾ ਇੱਥੇ ਬਣਿਆ, ਇੱਕੀ ਦਾ ਇੱਥੇ ਬਣਿਆ। ਇਸ ਤੋਂ ਬਾਅਦ absolute change, then percentage change, ਠੀਕ ਹੈ। ਹੁਣ ਦਾ ਹਿਸਾਬ ਕਿਤਾਬ ਕਿਆ ਹੈ? ਬੜਾ ਸਿੰਪਲ ਹੈ ਯਾਰ। ਲਾ ਲਓ A ਹੈ, ਆ B ਹੈ, ਆ C ਹੈ, ਆ D ਹੈ। C ਦੀ ਵੈਲਿਊ ਨਿਕਲੇਗੀ B minus A ਕਰਕੇ, ਨਵੇਂ ਚੋਂ ਪੁਰਾਣੀ ਮਾਈਨਸ ਕਰਨੀ ਹੈ ਬਸ। ਇੱਕ ਇਹੀ ਗਲਤੀ, ਮੇਰੇ ਕੋਲ ਇੱਕ ਹੁਸ਼ਿਆਰ ਬੱਚਾ ਬੈਠਾ ਹੁੰਦਾ, ਬੜਾ ਪਿਆਰਾ ਬੱਚਾ, ਚਾਰ ਨੰਬਰ ਦਾ ਕੁਐਸਚਨ ਸੀਗਾ, ਮੈਂ ਕਾਟਾ ਮਾਰਤਾ ਉਹਦੇ ਕੁਐਸਚਨ ਤੇ। ਕਹਿੰਦਾ, ਸਰ ਜੀ, ਇਹ ਤਾਂ ਕੁਐਸਚਨ ਕਿਸੇ ਦਾ ਗਲਤ ਹੁੰਦਾ ਹੀ ਨਹੀਂ ਹੈਗਾ, ਇਹ ਤਾਂ ਬੜਾ ਸੌਖਾ ਕੁਐਸਚਨ ਹੁੰਦਾ, ਇਹ ਤਾਂ ਸਭ ਦਾ ਠੀਕ ਹੁੰਦਾ, ਮੇਰਾ ਕਿਵੇਂ ਗਲਤ ਹੋ ਗਿਆ? ਮੈਂ ਕਿਹਾ, ਪੁੱਤਰ, ਤੈਨੇ ਮਾਈਨਸ ਪੁੱਠੇ ਕਰਤੇ ਸੀਗੇ। ਆਮ ਤੌਰ ਤੇ ਚਾਰ ਨੰਬਰ ਮੁਫਤ ਦੇ ਹੁੰਦੇ ਨੇ, ਬਸ ਇਹ ਗਲਤੀ ਨਾ ਕਰਨਾ, ਇਸ ਸਾਲ ਵਾਲੇ ਬੈਲੈਂਸਿਸ ਚੋਂ ਪਿਛਲੇ ਵਾਲੇ ਮਾਈਨਸ ਕਰਨੇ ਨੇ।
ਨਵੇਂ ਚੋਂ ਪੁਰਾਣਾ ਮਾਈਨਸ ਕਰਨਾ, ਬਸ ਇਹ ਗਲਤੀ ਨਾ ਕਰਨਾ ਪਲੀਜ਼। ਮਾਈਨਸ ਕਰਕੇ ਚੇਂਜ ਆ ਜਾਏਗਾ, ਉਹ ਚੇਂਜ ਚਾਹੇ ਪੋਜ਼ਿਟਿਵ ਆਵੇ, ਨੈਗੇਟਿਵ ਆਵੇ, ਤੁਸੀਂ ਕੋਈ ਲੈਣਾ ਦੇਣਾ, ਟੈਨਸ਼ਨ ਨਹੀਂ ਲੈਣੀ। ਸਪੋਜ਼ ਕਰੋ ਪੋਜ਼ਿਟਿਵ ਆ ਗਿਆ ਤਾਂ ਸੋਲ ਪੋਜ਼ਿਟਿਵ ਹੈ, ਅਗਰ ਕੋਈ ਨੈਗੇਟਿਵ ਆ ਗਿਆ ਤਾਂ ਬ੍ਰੈਕਟ ਪਾ ਦਿਓ, ਆਪਾਂ ਨੂੰ ਕੋਈ ਟੈਨਸ਼ਨ ਹੈ, ਠੀਕ। ਤੇ ਪਰਸੈਂਟੇਜ ਕੱਢਣ ਦਾ ਤਰੀਕਾ, ਜਿਹੜਾ ਸੀ ਦੀ ਵੈਲਿਊ ਆਈ ਹੈ ਡਿਵਾਈਡ ਬਾय ਬੇਸ ਪੁਰਾਣਾ ਰੱਖਣਾ ਹੁੰਦਾ ਹਮੇਸ਼ਾ ਪਰਸੈਂਟੇਜ ਕੱਢਣ ਵਾਸਤੇ, ਪੁਰਾਣਾ ਇਹ ਨੀਚੇ ਰੱਖਾਂਗੇ ਇੰਟੂ ਹੰਡਰਡ, ਠੀਕ। ਤਾਂ ਹੁਣ ਜੇ ਮਾਈਨਸ ਚ ਆਨਸਰ ਹੈ ਇੱਥੇ ਤਾਂ ਪਰਸੈਂਟੇਜ ਵੀ ਮਾਈਨਸ ਚ ਆਏਗੀ, ਤੇ ਤੁਸੀਂ ਇੱਥੇ ਉੱਪਰ ਪਰਸੈਂਟੇਜ ਲਿਖੇ ਦੋਗੇ ਨਾ ਤਾਂ ਇਸ ਇਹਨਾਂ ਦੇ ਨਾਲ ਪਰਸੈਂਟੇਜ ਨਹੀਂ ਲਿਖਣੀ, ਸਿੰਪਲ ਨੰਬਰ ਲਿਖਣਾ ਨੇ, ਦਸ ਪਰਸੈਂਟ, ਪੰਦਰਾਂ ਪਰਸੈਂਟ, ਵੀਹ ਪਰਸੈਂਟ, ਪੱਚੀ, ਜੋ ਵੀ ਆਏਗਾ ਸਿੰਪਲ, ਠੀਕ। ਦੂਸਰਾ ਇੱਕ ਹਿੰਟ ਕਾਮਨ ਸਾਈਜ਼ ਬਾਰੇ ਛੋਟੀ ਜਿਹੀ ਗੱਲ ਦੱਸੂੰਗਾ, ਜ਼ਿਆਦਾ ਟਾਈਮ ਨਹੀਂ ਮੈਂ ਵੇਸਟ ਕਰਦਾ ਤੁਹਾਡਾ। ਕਾਮਨ ਸਾਈਜ਼ ਦੇ ਵਿੱਚ ਬਸ ਇੱਕੋ ਗੱਲ ਧਿਆਨ ਰੱਖਣੀ ਆ, ਅਗਰ ਬੈਲੈਂਸ ਸ਼ੀਟ ਦੀ ਕਾਮਨ ਸਾਈਜ਼ ਬਣਾ ਰਹੇ ਹੋ ਜੀ ਤਾਂ ਬੇਸ ਲੈਣਾ ਟੋਟਲ ਨੂੰ, ਟੋਟਲ ਆਫ ਬੈਲੈਂਸ ਸ਼ੀਟ ਨੂੰ। ਅਗਰ ਕਾਮਨ ਸਾਈਜ਼ ਬਣ ਰਹੀ ਹੈ ਬੈਲੈਂਸ ਸ਼ੀਟ ਦੀ ਤਾਂ ਬੇਸ ਲੈਣਾ ਹੈ ਬੈਲੈਂਸ ਸ਼ੀਟ ਦੇ ਟੋਟਲ ਨੂੰ ਜੀ। ਇਹਦਾ ਮਤਲਬ ਕੀ ਹੋਇਆ, ਮੈਂ ਛੋਟੇ ਜਿਹਾ ਪੁਆਇੰਟ ਤੁਹਾਨੂੰ ਦੱਸ ਦਿੰਦਾ, ਫਿਰ ਮੇਰਾ ਕੰਮ ਖਤਮ ਹੋਏਗਾ ਜੀ। ਦੇਖੋ, ਜਿਵੇਂ ਕਿ ਸਪੋਜ਼ ਕਰੋ ਤੁਸੀਂ ਉੱਥੇ ਲਿਖਿਆ ਪਿਆ ਲਾਇਬਿਲਿਟੀ, ਸਪੋਜ਼ ਕਰੋ ਨੋਨ ਕਰੰਟ ਲਾਇਬਿਲਿਟੀ ਹੈਗੀ ਆ, ਉੱਥੇ ਕੋਈ ਆਪਣਾ ਲੌਂਗ ਟਰਮ ਬੋਰੋਇੰਗ ਹੈਗੀ ਆ ਲੱਖ ਰੁਪਏ ਦੀ ਹੈ, ਠੀਕ ਹੈ, ਤੇ ਤੁਹਾਡੇ ਕੋਲ ਬੈਲੈਂਸ ਸ਼ੀਟ ਦਾ ਟੋਟਲ ਹੈਗਾ ਦਸ ਲੱਖ ਰੁਪਏ, ਤਾਂ ਉਹਨੂੰ ਨੀਚੇ ਰੱਖੋਗੇ, ਇੰਟੂ ਹੰਡਰਡ ਕਰੋਗੇ, you will get ten percent, ਠੀਕ। ਕੱਢਣਾ ਤੁਹਾਨੂੰ ਆਉਂਦਾ, ਮੈਂ ਜ਼ਿਆਦਾ ਸਿਰ ਖਪਾਈ ਨਹੀਂ ਕਰਦਾ, ਬਸ ਮੇਨ ਪੁਆਇੰਟ ਦੱਸ ਰਿਹਾ, ਬੈਲੈਂਸ ਸ਼ੀਟ ਦਾ ਟੋਟਲ ਲੈਣਾ, ਠੀਕ। ਦੂਸਰਾ ਆਹ ਜਿਹੜਾ ਆਪਣਾ ਅਗਰ ਪੀ ਐਂਡ ਐਲ ਸਟੇਟਮੈਂਟ ਬਣਾਉਣੀ ਹੈ, ਉਹਦੇ ਕਾਮਨ ਸਾਈਜ਼ ਵਾਸਤੇ ਕਿੱਥੇ ਲਿਖਾਂ, ਨੀਚੇ ਜਗ੍ਹਾ ਹੈ ਨਹੀਂ, ਹੂੰ ਚੱਲ ਲਿਖ ਦੇਣਾ। ਪੀ ਐਂਡ ਐਲ ਦੇ ਕਾਮਨ ਸਾਈਜ਼ ਵਾਸਤੇ ਰੈਵਨਿਊ ਨੂੰ ਲੈਣਾ ਹੁੰਦਾ ਬੇਸ, ਰੈਵਨਿਊ ਬੇਸ ਲਵਾਂਗੇ, ਰੈਵਨਿਊ ਯਾਦ ਰੱਖਿਓ, ਰੈਵਨਿਊ ਬੇਸ ਲਵਾਂਗੇ, ਬਸ ਇੰਨਾ ਕੰਮ ਹੈ ਜੀ ਆਪਣਾ। ਹਾਂ, ਇੱਕ ਪੁਆਇੰਟ ਦੱਸ ਦੇਵਾਂ, ਰੈਵਨਿਊ ਦੋ ਤਰ੍ਹਾਂ ਦਾ ਉੱਥੇ ਲਿਖਿਆ ਹੋਏਗਾ ਨਾ ਪੀ ਐਂਡ ਐਲ ਸਟੇਟਮੈਂਟ ਬਾਰੇ ਆਪਾਂ ਹੁਣੇ ਦਿਖਾਇਆ ਤੁਹਾਨੂੰ। ਇੱਕ ਰੈਵਨਿਊ ਹੁੰਦਾ, ਦੇਖੋ ਕੀ ਹੁੰਦਾ, ਰੈਵਨਿਊ, ਅਦਰ ਇਨਕਮ, ਫਿਰ ਨੀਚੇ ਹੁੰਦਾ ਟੋਟਲ ਰੈਵਨਿਊ। ਇਹ ਨਹੀਂ ਲੈਣਾ, ਇਹ ਵਾਲਾ ਰੈਵਨਿਊ ਲੈਣਾ। ਮੈਨੂੰ ਪਤਾ ਸੀ ਕੁਝ ਬੱਚੇ ਇੱਥੇ ਵੀ ਕਨਫਿਊਜ਼ ਹੋ ਜਾਂਦੇ ਨੇ। ਇਹਨੂੰ ਬੇਸ ਲੈਣਾ, ਇਹਨੂੰ ਨਹੀਂ ਲੈਣਾ, ਬਸ ਕਾਮਨ ਸਾਈਜ਼ ਹੋ ਜਾਏਗੀ ਮਿੰਟ 'ਚ। ਚਲੋ ਜੀ, ਹੁਣ ਅੱਗੇ ਗੱਲ ਕਰੀਏ ਰੇਸ਼ੋਜ਼ ਦੀ।